ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਮਾਰਕੀਟ ਕਮੇਟੀ ਕਾਦੀਆਂ ਦੇ ਤਹਿਤ ਆਉਂਦੀਆਂ ਸੜਕਾਂ ਦਾ ਉਦਘਾਟਨ ਕੀਤਾ। ਜਗਰੂਪ ਸਿੰਘ ਸੇਖਵਾਂ ਨੇ ਕਿਹਾ, ਕਰੋੜਾਂ ਰੁਪਏ ਦੀ ਲਾਗਤ ਨਾਲ ਬਣਨ ਵਾਲੀਆਂ ਇਹਨਾਂ ਸੜਕਾਂ ਦੀ ਸਾਰ ਕਦੇ ਕਿਸੇ ਪਾਰਟੀ ਨੇ ਨਹੀਂ ਲਈ। ਉਹਨਾਂ ਕਿਹਾ ਕਿ ਮਾਰਕੀਟ ਕਮੇਟੀ ਦੇ ਅੰਡਰ ਆਉਣ ਵਾਲੀ ਸੜਕਾਂ ਦੇ ਸਤਾਰਾਂ ਕਰੋੜ ਰੁਪਏ ਮਨਜ਼ੂਰ ਕਰ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦਾ ਹੋਣ ਕਰਕੇ ਮੇਰਾ ਇਹ ਫਰਜ਼ ਹੈ ਕਿ ਮੈਂ ਲੋਕਾਂ ਦੇ ਕੰਮ ਵੱਧ ਤੋਂ ਵੱਧ ਕਰਾਂ। ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਮੁਸਲਿਮ ਜਮਾਤ ਅਹਿਮਦੀਆ ਦਾ ਅੰਤਰਰਾਸ਼ਟਰੀ ਜਲਸਾ ਸਾਲਾਨਾ ਦਸੰਬਰ ਦੇ ਮਹੀਨੇ ਵਿੱਚ ਸ਼ੁਰੂ ਹੋਣ ਵਾਲਾ ਹੈ। ਉਸ ਤੋਂ ਪਹਿਲਾਂ ਪਹਿਲਾਂ ਪੰਜ ਕਰੋੜ ਦੀ ਲਾਗਤ ਨਾਲ ਸੜਕਾਂ ਦਾ ਕੰਮ ਤੇਜ਼ੀ ਨਾਲ ਸ਼ੁਰੂ ਕਰ ਦਿੱਤਾ ਜਾਵੇਗਾ।
ਅੱਜ ਅਸੀਂ ਮਾਰਕੀਟ ਕਮੇਟੀ ਕਾਦੀਆਂ ਦੀਆਂ ਜੋ ਸੜਕਾਂ ਦੀ ਰਿਪੇਅਰ ਮਨਜ਼ੂਰ ਹੋਈ ਆ, ਉਹਦੇ ਕੰਮ ਜਿਹੜੇ ਆ ਉਹ ਅੱਜ ਕੀਤੇ ਜਾ ਰਹੇ ਨੇ। ਅੱਜ ਪਿੰਡ ਭਗਤੂਪੁਰ ਵਿਖੇ ਜੋ ਪਿੰਡ ਦੇ ਵਿੱਚੋਂ ਦੀ ਰੋਡ ਲੰਘ ਕੇ ਰਾਮਪੁਰ ਤੱਕ ਜਾਂਦੀ ਆ, ਉਹਦਾ ਤਕਰੀਬਨ ਇੱਕ ਕਿਲੋਮੀਟਰ ਅੱਜ ਅਸੀਂ ਉਹਦੀ ਅ, ਨੀਂਹ ਪੱਥਰ ਰੱਖਿਆ ਰੋਡ ਦੀ ਰਿਪੇਅਰ ਦੇ ਕਾਰਜਾਂ ਦਾ। ਇਹਦੇ ਨਾਲ ਨਾਲ ਦੋ ਸੜਕਾਂ ਹੋਰ ਨੇ, ਜਿਹੜੀ ਕਾਦੀਆਂ ਤੋਂ ਤਰਖਾਣਾ ਵਾਲੀ ਤੋਂ ਬੋੜੀ ਸਾਹਿਬ ਤੱਕ ਔਰ ਤੀਜੀ ਸੜਕ ਪਿੰਡ ਕੂਟ ਦੀ ਜਿਹੜੀ ਆ, ਉਹਦੀ ਰਿਪੇਅਰ ਦੇ ਨੀਂਹ ਪੱਥਰ ਰੱਖੇ ਆ। ਔਰ ਜੇ ਮੈਂ ਸਮੁੱਚਤਾ ਚ ਦੱਸਾਂ ਤੇ ਮਾਰਕੀਟ ਕਮੇਟੀ ਕਾਦੀਆਂ ਦੇ ਵਿੱਚ ਸਤਾਰਾਂ ਕਰੋੜ ਰੁਪਏ ਦੇ ਕੰਮ ਜਿਹੜੇ ਆ ਉਹ ਮਨਜ਼ੂਰ ਹੋਏ ਆ। ਇਸੇ ਤਰ੍ਹਾਂ ਮਾਰਕੀਟ ਕਮੇਟੀ ਕਾਹਨੂੰਵਾਨ ਚ ਪੰਤਾਲੀ ਕਰੋੜ ਰੁਪਏ ਦੇ ਔਰ ਮਾਰਕੀਟ ਕਮੇਟੀ ਧਾਰੀਵਾਲ ਚ ਪੈਂਤੀ ਕਰੋੜ ਸਤਾਈ ਲੱਖ ਦੇ। ਸੋ ਬਹੁਤ ਵੱਡੀ ਅਮਾਉਂਟ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਰਿਪੇਅਰ ਦੇ ਕੰਮ ਮਨਜ਼ੂਰ ਹੋਏ ਆ ਔਰ ਇੱਕ ਇੱਕ ਕਰਕੇ ਹਰ ਸੜਕ ਜਿਹੜੀ ਆ ਉਹਦੀ ਵਧੀਆ ਰਿਪੇਅਰ ਜਿਹੜੀ ਕਰਾਈ ਜਾ ਰਹੀ ਆ, ਕਿਉਂਕਿ ਪਿਛਲੇ ਦਸ ਬਾਰਾਂ ਸਾਲ ਤੋਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਇੱਕ ਵੀ ਸੜਕ ਦੀ ਜਿਹੜੀ ਆ ਰਿਪੇਅਰ ਉਹ ਨਹੀਂ ਹੋਈ। ਜੇ ਹੋਈ ਆ ਤੇ ਉਹ ਪੁਰਾਣੀ ਮੈਨੂੰ ਯਾਦ ਆਉਂਦੀ ਆ, ਮੇਰੇ ਪਿਤਾ ਜੀ ਦੇ ਟਾਈਮ ਦੀਆਂ ਜਿਹੜੀਆਂ ਸੜਕਾਂ ਰਿਪੇਅਰ ਹੋਈਆਂ ਨੇ, ਜਾਂ ਉਹਨਾਂ ਦੇ ਨੀਂਹ ਪੱਥਰ ਨੇ ਤੇ ਜਾਂ ਹੁਣ ਮੇਰੇ ਵੱਲੋਂ ਰੱਖੇ ਜਾ ਰਹੇ ਆ। ਸੋ ਇਹ ਦਸ ਬਾਰਾਂ ਸਾਲ ਦਾ ਵਕਫਾ ਜਿਹੜਾ ਵਿੱਚ ਵਾਲਾ ਵਾ, ਇਹਦੇ 'ਚ ਇੱਕ ਵੀ ਸੜਕ ਦੀ ਰਿਪੇਅਰ ਨਹੀਂ ਹੋਈ, ਜਿਹਦੇ ਕਰਕੇ ਸੜਕਾਂ ਬੜੀ ਮਾੜੇ ਹਾਲਤ 'ਚ ਸੀ, ਖਸਤਾ ਹਾਲਤ 'ਚ ਸੀਗੀਆਂ ਔਰ ਲੋਕਾਂ ਵੱਲੋਂ ਇਹ ਨਿਰੰਤਰ ਮੰਗ ਕੀਤੀ ਜਾ ਰਹੀ ਸੀ ਕਿ ਇੱਕ ਇੱਕ ਕਰਕੇ ਹਰ ਸੜਕ ਦੀ ਰਿਪੇਅਰ ਜਿਹੜੀ ਆ ਉਹ ਕਰਾ ਕੇ ਦਿਓ। ਸੋ ਅਸੀਂ ਵਚਨਬੱਧ ਹਾਂ ਲੋਕਾਂ ਦੇ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਾਡਾ ਜਿਹੜਾ ਪ੍ਰੈਰੋਗੇਟਿਵ ਬਣਦਾ ਕਿ ਲੋਕਾਂ ਦੇ ਮਸਲੇ ਜਿਹੜੇ ਆ, ਇੱਕ ਪੁਲ ਦਾ ਕੰਮ ਕਰਨਾ ਮੇਰਾ ਔਰ ਸਰਕਾਰ ਦੇ ਵਿੱਚ, ਕਿਉਂਕਿ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ, ਹਲਕਾ ਇੰਚਾਰਜ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਕਿ ਲੋਕਾਂ ਦੇ ਵਿੱਚ ਔਰ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਕਰਾਂ, ਲੋਕਾਂ ਦੀਆਂ ਜੋ ਮੰਗਾਂ ਨੇ ਉਹ ਸਰਕਾਰ ਤੱਕ ਪਹੁੰਚਾਵਾਂ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜਦੋਂ ਵੀ ਇਲਾਕੇ ਦੇ ਮਸਲੇ ਜਿਹੜੇ ਆ ਡਿਵੈਲਪਮੈਂਟ ਦੇ ਹੋਣ, ਚਾਹੇ ਹੋਰ ਮਸਲੇ ਸਮਾਜਿਕ ਹੋਣ, ਜਦੋਂ ਵੀ ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਣਾ, ਮਿਨਿਸਟਰ ਸਾਹਿਬਾਨ ਕੋਲ ਲੈ ਕੇ ਜਾਣਾ, ਤੇ ਬਹੁਤ ਸਤਿਕਾਰ ਦਿੱਤਾ ਜਾਂਦਾ ਔਰ ਤਕਰੀਬਨ ਮਸਲੇ ਹੱਲ ਕੀਤੇ ਜਾਂਦੇ ਨੇ। ਸੋ ਬਹੁਤ ਹਲਕੇ 'ਚ, ਕਾਦੀਆਂ ਹਲਕੇ 'ਚ ਵਿਕਾਸ ਦੀ ਲਹਿਰ ਚੱਲ ਰਹੀ ਆ, ਚਾਹੇ ਉਹ ਸੜਕਾਂ ਦੇ ਕੰਮ ਹੋਣ, ਚਾਹੇ ਪਹਿਲੋਂ ਅਸੀਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਸੌ ਬਾਈ ਸਕੂਲਾਂ ਦੇ ਵਿੱਚ ਮੈਂ ਆਪ ਗਿਆ ਸੀਗਾ ਔਰ ਕੱਲੇ ਕੱਲੇ ਸਕੂਲ ਦੇ ਵਿੱਚ ਜਿਹੜੇ ਉਹ ਕੰਮ ਕੀਤੇ ਸੀ ਔਰ ਉੱਥੇ ਵੀ ਇਹੋ ਪਿਕਚਰ ਨਜ਼ਰ ਆਈ ਸੀ ਕਿ ਜਾਂ ਨੀਂਹ ਪੱਥਰ ਮੇਰੇ ਪਿਤਾ ਜੀ ਦੇ ਵੇਲੇ ਦੇ ਸੀ ਤੇ ਜਾਂ ਹੁਣ ਮੇਰੇ ਆ। ਤੁਸੀਂ ਆਪ ਪ੍ਰੈਕਟੀਕਲੀ ਜਾ ਕੇ ਵੇਖ ਸਕਦੇ ਹੋ ਕਿ ਪਿਛਲੇ ਕਾਂਗਰਸ ਰਾਜ ਦੇ ਵਿੱਚ ਨਾ ਤਾਂ ਕਿਸੇ ਸਕੂਲ ਦਾ ਕੋਈ ਨਵਾਂ ਕਮਰਾ ਬਣਿਆ ਤੇ ਨਾ ਕਿਸੇ ਹਲਕੇ 'ਚ ਸੜਕ ਦੇ ਕੋਈ ਕੰਮ ਹੋਈ, ਨਾ ਪਿੰਡਾਂ 'ਚ ਕੋਈ ਗਲੀਆਂ ਬਣੀਆਂ ਨੇ। ਸੋ ਹੁਣ ਜਿਹੜਾ ਵਿਕਾਸ ਹੋ ਰਿਹਾ, ਉਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਉਹਦੇ ਵਿੱਚ ਸਾਰੇ ਵਿਕਾਸ ਦੇ ਕਾਰਜ ਹੋ ਰਹੇ ਨੇ। ਹੁਣ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਰੋਸ਼ਨ ਪੰਜਾਬ ਮੁਹਿੰਮ ਦੇ ਤਹਿਤ ਅੱਠ ਕਰੋੜ ਰੁਪਇਆ ਕਾਦੀਆਂ ਜਿਹੜੀ ਸਬ ਡਿਵੀਜ਼ਨ ਆ ਬਿਜਲੀ ਦੀ, ਉਹਦਾ ਮਨਜ਼ੂਰ ਹੋਇਆ। ਉਹਦੇ 'ਚ ਨਵੇਂ ਟਰਾਂਸਫਾਰਮਰ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਦਸ ਨਵੇਂ ਟਰਾਂਸਫਾਰਮਰ ਇੱਕੋ ਦਿਨ ਰੱਖੇ ਗਏ ਸੀ। ਨਵੀਆਂ ਲਾਈਨਾਂ ਪੈ ਰਹੀਆਂ ਨੇ, ਰਿਪੇਅਰ ਹੋ ਰਹੀਆਂ, ਪੋਲ ਲੱਗ ਰਹੇ ਆ। ਸੋ ਨਵੀਨੀਕਰਨ ਜਿਹੜਾ ਵਾ ਉਹ ਕਾਦੀਆਂ ਦਾ ਕੀਤਾ ਜਾ ਰਿਹਾ। ਫਿਰ ਇਸ ਤੋਂ ਬਾਅਦ ਪੱਚੀ ਖੇਡ ਸਟੇਡੀਅਮ ਜਿਹੜੇ ਆ ਉਹ ਮਨਜ਼ੂਰ ਹੋਏ ਨੇ, ਉਹਨਾਂ ਦੇ ਟੈਂਡਰ ਲੱਗ ਚੁੱਕੇ ਆ ਔਰ ਹਰ ਸਟੇਡੀਅਮ ਜਿਹੜਾ ਮਿਨੀਮਮ ਪੱਚੀ ਤੀਹ ਲੱਖ ਤੋਂ ਸ਼ੁਰੂ ਹੋ ਕੇ ਪੰਜਾਹ ਤੋਂ ਸੱਠ ਲੱਖ ਤੱਕ ਦੀ ਲਾਗਤ ਵਾਲੇ, ਜ਼ਮੀਨ ਦੇ ਮੁਤਾਬਕ ਜਿਹੜੀ ਆ ਉਹਦੀ ਲਾਗਤ ਲੱਗਣੀ ਆ ਔਰ ਕਰੋੜਾਂ ਰੁਪਏ ਜਿਹੜੇ ਆ ਸਟੇਡੀਅਮ ਬਣਾਉਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਆ ਕੀਤੇ ਜਾਣੇ ਆ। ਫਿਰ ਹੋਰ ਇੱਕ ਮੈਂ ਕਾਦੀਆਂ ਨਗਰ ਨਿਵਾਸੀਆਂ ਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਕਾਦੀਆਂ ਸ਼ਹਿਰ ਦੇ ਲਈ ਇੱਕ ਵੱਡੀ ਜਿਹੜਾ ਪਾਣੀ ਦੀ ਟੈਂਕੀ ਜਿਹੜੀ ਆ ਉਹ ਮਨਜ਼ੂਰ ਹੋ ਗਈ ਆ ਔਰ ਤਕਰੀਬਨ ਸਾਢੇ ਨੌ ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ ਸੋਲਾਂ ਕਿਲੋਮੀਟਰ ਪਾਈਪਲਾਈਨ ਜਿਹੜੀ ਆ, ਨਵੀਂ ਪਾਈਪਲਾਈਨ, ਉਹ ਕਾਦੀਆਂ ਸ਼ਹਿਰ 'ਚ ਪਏਗੀ ਔਰ ਇੱਕ ਇੱਕ ਘਰ ਨੂੰ ਜਿਹੜਾ ਵਾ ਉਹ ਸਾਫ਼ ਸੁਥਰਾ ਪਾਣੀ ਜਿਹੜਾ ਉਹ ਦਿੱਤਾ ਜਾਊਗਾ। ਪਹਿਲੋਂ ਤੇ ਅਸੀਂ ਟਿਊਬਵੈਲ ਦੇ ਰਾਹੀਂ ਪਾਣੀ ਦੇਵਾਂਗੇ ਤੇ ਜਿਹੜਾ ਸਾਡਾ ਡਬਲਯੂ ਟੀ ਪੀ ਆ, ਵਾਟਰ ਟ੍ਰੀਟਮੈਂਟ ਪਲਾਂਟ ਆ, ਜਿਹਦੀ ਜ਼ਮੀਨ ਸਰਕਾਰ ਵੱਲੋਂ ਅਕਵਾਇਰ ਹੋ ਚੁੱਕੀ ਆ, ਰਜਿਸਟਰੀ ਹੋ ਚੁੱਕੀ ਆ, ਉਹਦੀ ਜਿਹੜੀ ਆ ਡੀਪੀਆਰ ਪੈਂਡਿੰਗ ਆ। ਮੈਂ ਕੱਲ ਹੀ ਸਾਰੀ ਐਕਸੀਅਨ ਸਾਹਿਬ, ਐਸਡੀਓ ਸਾਹਿਬ ਨਾਲ ਪ੍ਰੋਗਰੈਸ਼ਨ ਦੀ ਰਿਪੋਰਟ ਲਈ ਸੀ। ਉਹਦੇ 'ਚ ਜਿਹੜਾ ਉਹਦਾ ਇਸ ਵੇਲੇ ਸਟੇਟਸ ਆ ਕਿ ਉਹਦੀ ਜਿਹੜੀ ਡੀਪੀਆਰ ਆ ਉਹ ਮਿਨਿਸਟਰੀ ਲੈਵਲ ਤੇ ਪੈਂਡਿੰਗ ਆ। ਫਿਰ ਮੈਂ ਮਿਨਿਸਟਰ ਸਾਹਿਬ ਨਾਲ ਵੀ ਇਹ ਟੇਕ ਅਪ ਕਰ ਰਿਹਾ ਔਰ ਉਹ ਅਪਰੂਵ ਹੋ ਕੇ ਫਿਰ ਇੱਥੇ ਵਾਟਰ ਟ੍ਰੀਟਮੈਂਟ ਪਲਾਂਟ ਵੀ ਲੱਗੇਗਾ ਔਰ ਉਸ ਤੋਂ ਅਗਲਾ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਆ, ਉਹ ਸਾਨੂੰ ਦਿੱਕਤ ਆ ਰਹੀ ਆ ਕਿਉਂਕਿ ਡੱਲਾ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਸਾਨੂੰ ਜ਼ਮੀਨ ਨਹੀਂ ਦੇ ਰਹੀ। ਉਹ ਵੀ ਮੈਂ ਕੱਲ ਏਡੀਸੀ ਸਾਹਿਬ ਨਾਲ ਗੱਲ ਕੀਤੀ ਆ ਕਿ ਜਾਂ ਤੇ ਉਹ ਸਾਨੂੰ ਜ਼ਮੀਨ ਦੇ ਦੇਣ, ਕਿਉਂਕਿ ਸਰਕਾਰ ਨੇ ਪੈਸੇ ਦੇਣੇ ਆ ਤੇ ਜ਼ਮੀਨ ਲੈਣੀ ਆ। ਜੇ ਉਹ ਨਹੀਂ ਦੇਣਗੇ ਤੇ ਸਰਕਾਰ ਫਿਰ ਪ੍ਰਾਈਵੇਟ ਜ਼ਮੀਨ ਜਿਹੜੀ ਆ ਮੁੱਲ ਖਰੀਦ ਕੇ ਤੇ ਫਿਰ ਸੀਵਰੇਜ ਦਾ ਕੰਮ ਜਿਹੜਾ ਉਹ ਸ਼ੁਰੂ ਕਰਾਊਗੀ। ਸੋ ਮੈਂ ਤੇ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਮੈਂ ਡੇ ਟੂ ਡੇ ਮੋਨੀਟਰਿੰਗ ਕਰਕੇ ਔਰ ਕਾਦੀਆਂ ਸ਼ਹਿਰ ਦੇ ਔਰ ਆਪਣੇ ਨਗਰਾਂ ਦੇ ਜਿਹੜੇ ਆ ਵਿਕਾਸ ਦੇ ਕਾਰਜ ਨੇ, ਸੁਧਾਰ ਦੇ ਕਾਰਜ ਨੇ, ਇਲਾਕੇ ਨੂੰ ਅੱਗੇ ਲੈ ਕੇ ਜਾਣ ਦੇ ਕਾਰਜ ਨੇ, ਉਹ ਕਰ ਸਕਦਾ।
ਵਾਲੇ ਔਰ ਗੈਂਗਸਟਰਾਂ ਦਾ ਬੋਲਬਾਲਾ ਵਾ।
ਤੇ ਸਰਕਾਰ ਕੀ ਕਰ
ਅ, ਬੜਾ ਮੰਦਭਾਗਾ ਹੈ ਜੀ। ਪਰਸੋਂ ਸਾਡੇ ਮਾਣਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੀ ਬਟਾਲੇ ਹੋ ਕੇ ਗਏ ਆ ਔਰ ਉਹਨਾਂ ਨੇ ਸਾਰਾ ਸਿਚੁਏਸ਼ਨ ਦਾ ਜਿਹੜਾ ਵਾ ਮੁਆਇਨਾ ਕੀਤਾ ਵਾ ਔਰ ਅਸੀਂ ਵਚਨਬੱਧ ਹਾਂ ਕਿ ਜਿਹੜਾ ਵੀ ਕ੍ਰਾਈਮ ਹੁੰਦਾ ਆ, ਉਹਦੇ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਵਾ ਉਹ ਲਿਆ ਜਾਏਗਾ ਔਰ ਲਾਅ ਐਂਡ ਆਰਡਰ ਨੂੰ ਜਿਹੜਾ ਵਾ ਉਹ ਕੰਟਰੋਲ 'ਚ ਲਿਆਇਆ ਜਾਵੇਗਾ। ਪਰ ਮੈਂ ਇਹਦੇ ਨਾਲ ਦੱਸਣਾ ਚਾਹੁੰਦਾ ਔਰ ਪੁੱਛਣਾ ਵੀ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਨੇ, ਇਹ ਕਿਹਨਾਂ ਦੀ ਦੇਣ ਨੇ, ਕਿਹੜੀਆਂ ਸਰਕਾਰਾਂ ਪਿੱਛੇ ਰਹੀਆਂ ਔਰ ਕਿਹਨਾਂ ਨੇ ਇਹਨਾਂ ਨੂੰ ਸ਼ਹਿ ਦਿੱਤੀ, ਕਿਹਨਾਂ ਨੇ ਇਹਨਾਂ ਨੂੰ ਬੜ੍ਹਾਵਾ ਦਿੱਤਾ ਕਿ ਉਹ ਅੱਜ ਇਸ ਲੈਵਲ ਤੱਕ ਜਿਹੜਾ ਵਾ ਉਹ ਕ੍ਰਾਈਮ ਕਰਨ ਦੇ ਸਮਰੱਥ ਹੋਏ ਆ। ਸੋ ਇੱਕ ਗੱਲ ਤਾਂ ਮੈਂ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਕਿਸੇ ਵੀ ਗੈਂਗਸਟਰ ਨੂੰ ਕੋਈ ਬੜ੍ਹਾਵਾ ਨਹੀਂ ਦੇ ਰਹੀ, ਪਰ ਜੋ ਵਿਰਾਸਤ 'ਚ ਸਾਨੂੰ ਆਇਆ ਵਾ, ਉਹਦੇ ਤੇ ਅਸੀਂ ਜ਼ਰੂਰ ਠੱਲ੍ਹ ਪਾਵਾਂਗੇ। ਹਾਂ, ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਕਿ ਜਮਾਤ ਅਹਿਮਦੀਆ ਦੇ ਜਿਹੜੇ ਚਾਰ ਪੰਜ ਕੰਮ ਅ, ਕਰੋੜ ਦੇ ਕੰਮ ਨੇ, ਜਿਹੜੇ ਕਿ ਇੰਟਰਨਲ ਰੋਡਸ ਨੇ ਖਾਸ ਕਰਕੇ, ਕਿਉਂਕਿ ਹੁਣ ਸਾਲਾਨਾ ਜਲਸਾ ਜਿਹੜਾ ਹਰ ਸਾਲ ਦਸੰਬਰ ਦੇ ਮਹੀਨੇ ਚ ਆਉਂਦਾ, ਉਹਦੇ ਕੰਮ ਵੀ ਜਿਹੜੇ ਆ ਉਹ ਅਪਰੂਵ ਹੋ ਚੁੱਕੇ ਆ। ਸਿਰਫ ਉਹਦੀ ਫਾਈਨੈਂਸ਼ੀਅਲ ਐਲੋਕੇਸ਼ਨ ਜਿਹੜੀ ਆ ਉਹ ਚੀਫ ਮਿਨਿਸਟਰ ਸਾਹਿਬ ਕੋਲ ਪੈਂਡਿੰਗ ਆ। ਉਹ ਵੀ ਆਉਣ ਵਾਲੇ ਕੁਝ ਦਿਨਾਂ ਚ ਐਲੋਕੇਸ਼ਨ ਹੋ ਕੇ, ਟੈਂਡਰ ਅਲਾਟ ਹੋ ਕੇ ਤੇ ਇਹ ਕੰਮ ਜਿਹੜੇ ਆ ਆਪਾਂ ਅ, ਸਾਲਾਨਾ ਜਲਸਾ ਤੋਂ ਪਹਿਲੋਂ ਪਹਿਲੋਂ ਜਿਹੜੇ ਆ ਉਹ ਸ਼ੁਰੂ ਕਰ ਦਿਆਂਗੇ।